ਸੋ 15 ਚ ਜਦੋਂ ਬਿਆਦਬੀਆਂ ਸ਼ੁਰੂ ਹੋਈਆਂ ਸੀ ਉਸ ਤੋਂ ਪਹਿਲਾਂ ਵੀ ਸਾਡੀ ਹਮੇਸ਼ਾ ਇੱਕ ਮੰਗ ਰਹੀ ਆ ਕਿ ਜਿਹੜੀਆਂ ਬਿਆਦਬੀਆਂ ਹੋਈਆਂ ਇਹ ਭਾਵੇਂ ਸਾਰੇ ਧਰਮ ਜਿਹੜੇ ਸਤਿਕਾਰਯੋਗ ਆ ਪਰ ਬਹੁਤਾਂ ਦੇ ਵਿੱਚ ਜੇ ਸਾਰੀਆਂ ਇਨਸੀਡੈਂਟ ਵੇਖੀਆਂ ਜਾਣ ਤੇ ਉਹ ਗੁਰੂ ਘਰਾਂ ਦੇ ਨਾਲ ਛਾਹੇ ਗੁਰੂ ਘਰਾਂ ਸਾਹਿਬ ਦੇ ਨਾਲ ਸੰਬੰਧ ਜਾਂ ਗੁਟਕਾ ਸਹਿਬਾਨ ਨਾਲ ਸੰਬੰਧ ਤੇ ਅਸੀਂ ਤਾਦੀ ਵੀ ਮੰਗ ਕਰਦੇ ਸੀ ਕਿ ਨੂੰ ਕੈਪੀਟਲ ਪੁਲੀਸ਼ਨ ਮੈਟਰ ਦੇ ਵਿੱਚ ਕੀਤੀ ਜਾਵੇ ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਵੀ ਇਹਨਾਂ ਨੇ ਬਿਲ ਇਨਟਰੋਡਿਊਸ ਕੀਤੇ ਸੀ ਪਰ ਉਹ ਕੁਝ ਕਾਰਨਾ ਕਰਕੇ ਅਮੈਂਡਮੈਂਟਾਂ ਤਾਂ ਹੋਈਆਂ 295 ਦੇ ਵਿੱਚ ਪਰ ਉਹ ਜਿਹੜੀਆਂ ਲਾਗੂ ਹੋਣੀਆਂ ਚਾਹੀਦੀਆਂ ਸੀ ਕਿਉਂਕਿ ਸੈਂਟਰ ਦੀ ਇੰਡੀਅਨ ਪੀਨਲ ਕੋਡ ਜਿਹੜੀ ਹੁਣ ਉਹ ਨਵੀਂ ਬਣਾ ਦਿੱਤੀ ਉਹਨੂੰ ਚੇਂਜ ਕਰ ਦੁੱਤੀ ਹੈ ਬੀ ਐਨ ਐਸ ਐਲ ਕੀ ਬੀ ਐਨ ਐਸ ਤੇ ਉਹਦੇ ਵਿੱਚ ਕਿਉਂਕਿ ਸੈਂਟਰ ਦੇ ਅਧਿਕਾਰ ਖੇਤਰ ਚ ਆਉਂਦਾ ਤੇ ਪੰਜਾਬ ਸਰਕਾਰ ਨੇ ਇਹਦੇ ਤੇ ਜਨਰਲ ਹਾਊਸ ਵੀ ਸੱਧਿਆ ਅਸੈਂਬਲੀ ਦਾ ਤੇ ਮੈਂ ਇਹ ਵੀ ਕਹਿਣਾ ਚਾਹਣਾ ਪੰਜਾਬ ਸਰਕਾਰ ਨੂੰ ਇਹਦੇ ਵਿੱਚ ਖਾਸ ਕਰਕੇ ਜਿਹੜਾ ਕੋ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਗੁਰਗ੍ਰਤੀ ਪਾਣੀ ਦੀ ਬਿਆਦਵੀ ਕਰਦਾ ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਇੰਟਰੋਡਿਊਸ ਕਰਨੀ ਚਾਹੀਦੀ ਆ ਕਿਉਂਕਿ ਉਹਨਾਂ ਚ ਇਹ ਰੇ ਘਟਨਾਵਾਂ ਰੁਕਦੀਆਂ ਨਹੀਂ ਕਿਨਾਂ ਚ ਸਵੀਅਰ ਪਿਨਿਸ਼ਮੈਂਟ ਕਿਸੇ ਨੂੰ ਦਿੱਤੀ ਨਹੀਂ ਜਾਂਦੀ ਤੋ ਚੰਗੀ ਗੱਲ ਇਹ ਲਿਆਏ ਆ ਤੇ ਪਰ ਉਹਨੂੰ ਮੈਂ ਸਾਹਮਣੇ ਰਾਜਨੀਤਿਕ ਤੌਰ ਤੇ ਨਾ ਵਰਤਿਆ ਜਾਵੇ ਸੱਚਮੁੱਚ ਹੀ ਕਿਹਾਏ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ ਕਿਸੇ ਧਰਮ ਦੇ ਕਕਾਰਾਂ ਦੀ ਜਿਦਾਂ ਸ਼ਰਖਾਂ ਦੇ ਵਿੱਚ ਸਾਡੇ ਪੰਜ ਕਕਾਰ ਆ ਉਹਨਾਂ ਦੀ ਵੀ ਕੋਈ ਬੇਅਦਬੀ ਕਰਦਾ ਤੇ ਉਹਦੇ ਲਈ ਸਵੀਅਰ ਪਿਨਿਸ਼ਮੈਂਟ ਚਾਹੀਦੀ ਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਵਾਲਿਆਂ ਲਈ ਕੈਪੀਟਲ ਪਿਨਿਸ਼ਮੈਂਟ ਸੁਝਾਇ ਮੌਤ ਚਾਹੀਦੀ ਪਰ ਤਾਂ ਜੀ ਕਈ ਵਾਰੀ ਕਾਨੂੰਨ ਸਖਤ ਵੀ ਹੁੰਦੇ ਆ ਪਰ ਇਨਵੈਸਟੀਗੇਸ਼ਨ ਲੈਵਲ ਤੇ ਉਹ ਮਾਮਲੇ ਜਿਹੜੇ ਆ ਉਹ ਚੁੱਕੇ ਪੈ ਜਾਂਦੇ ਜੇ ਅਸੀਂ ਸਚਖੰਡ ਦੇ ਦਰਬਾਰ ਸਾਹਿਬ ਦੀ ਗੱਲ ਕਰੀਏ ਹਰਮੰਦਰ ਸਾਹਿਬ ਦੀ ਉੱਥੇ ਸਭ ਤੋਂ ਵੱਡੀ ਬੇਅਦਬੀ ਹੋਈ ਸੀ ਤੁਹਾਨੂੰ ਲੱਗਦਾ ਕਿ ਉਹਦੇ 'ਚ ਹੁਣ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਗਈ ਹੈ ਦੇਖੋ ਮੈਂ ਤਾਦ ਵੀ ਕਿਹਾ ਸੀ ਜਿਸਲੇ ਬੇਅਦਬੀ ਸਚਖੰਡ 'ਚ ਹੋਈ ਉਹ ਤੋਂ ਪਹਿਲਾਂ ਇੱਕ ਬੇਅਦਬੀ ਹੋਈ ਸੀ ਇੱਕ ਬੰਦੇ ਨੇ ਗੁਟਕਾ ਸਰੋਵਰ ਦੇ ਵਿੱਚ ਸਿੱਟ ਦਿੱਤਾ ਸੀ ਉਹ ਬੰਦਾ ਫੜਿਆ ਵੀ ਗਿਆ ਅਸੀਂ ਸਾਡੀ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਨੇ ਵੀ ਉਹਨੂੰ ਉਹ ਤੋਂ ਪੁੱਛ ਪੜਤਾਲ ਕੀਤੀ ਪਰ ਉਹ ਅਸੀਂ ਫਿਰ ਜਿਹੜੇ ਪੁਲਿਸ ਦੇ ਸਪੋਰਟ ਕੀਤਾ ਅੱਜ ਤੱਕ ਕੋਈ ਸਾਨੂੰ ਦੱਸਿਆ ਨਹੀਂ ਕਿ ਉਹਦਾ ਕੀ ਬਣਿਆ ਉਦੋਂ ਬਾਅਦ ਜਿਹੜੀ ਇਹ ਵਿਆਧਵੀ ਕਰਨ ਵਾਲਾ ਸੀ ਉਹਦਾ ਅਸੀਂ ਕਿਹਾ ਸੀ ਵੀ ਤੁਸੀਂ ਆਪਣਾ ਉਹਦਾ ਟੈਸਟ ਕਰਵਾ ਕੇ ਉਹਦਾ ਅੱਗਾ ਪਿੱਛਾ ਪਤਾ ਕਰੋ ਪਰ ਮੇਰਾ ਖਿਆਲ ਹੈ ਜਿੰਨੇ ਕ ਕੇਸ ਹੁਣ ਤੱਕ ਦੇ ਮੈਂ ਦੇਖਦਾ ਇੱਕ ਆਨੰਦਪੁਰ ਸਾਹਿਬ ਉਦੋਂ ਉਹਨੇ ਬੇਅਦਬੀ ਕੀਤੀ ਸੀ ਅੰਦਰ ਦਰਵਾਜ਼ੇ ਸਵੇਰੇ ਅੰਮ੍ਰਿਤ ਵੇਲੇ ਤਮਾਕੂ ਦੀਆਂ ਗੱਲਾਂ ਕੀਤੀ। ਉਹ ਵੀ ਅਸੀਂ ਆਪ ਪੈਰ ਵਹੀ ਕਰਕੇ ਸ਼ੌਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਉਹਦੇ ਵਿੱਚ 5 ਸਾਲ ਕੈਦ ਹੋਈਆਂ ਨੇ ਤਾਂ ਸਾਰੇ ਜਿੰਨੇ ਵੀ ਕੇਸ ਆਉਂਦੇ ਆ ਇਹਨੂੰ ਕੋ ਮੈਂਟਲੀ ਰਿਟਾਇਰਡ ਜਾਂ ਉਹਦਾ ਕਹਿ ਕੇ ਇਹ ਜਿਹੜਾ ਆ ਉਹ ਤੋਂ ਫਨਾ ਦਿੰਦੇ ਆ। ਕਿਸੇ ਕਿਸੇ ਵੀ ਕੇਸ ਦੇ ਵਿੱਚ ਤੈਅ ਤੱਕ ਨਹੀਂ ਜਾਂਦੇ। ਪਰ ਜੇ ਸਜ਼ਾ ਸਖਤ ਹੋਊਗੀ ਤਾਂ ਫਿਰ ਉਹਦਾ ਆਲਟੀਮੇਟਲੀ ਕੋਈ ਨਾ ਕੋਈ ਫਰਕ ਜਿਹੜਾ ਆ ਉਹ ਜ਼ਰੂਰ ਹੈ। ਜੀ ਕਹਿ ਸਕਦੇ ਕਿ ਜਦੋਂ ਸਜ਼ਾ ਨਹੀਂ ਮਿਲਦੀ ਉਸ ਕਰਕੇ ਹੀ ਕਈ ਵਾਰ ਲੋਕਾਂ ਨੂੰ ਆਪ ਮੁਹਾਰੇ ਕਈ ਐਕਸ਼ਨ ਲੈਣੇ ਪੈਂਦੇ ਸੋਦਾ ਲਾਉਣ ਤੱਕ ਗੱਲ ਪਹੁੰਚ ਜਾਂਦੀ ਹੈ ਦੇਖੋ ਕਿਸੇ ਨੂੰ ਵੀ ਓਦਾਂ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ ਪਰ ਕਈ ਵਾਰੀ ਗ੍ਰੈਵਿਟੀ ਆਫ ਫੈਂਸੀ ਇੰਨੀ ਵੱਧ ਜਾਂਦੀ ਬੰਦਾ ਜਿਗਾਤਾਂ ਤੇ ਆਪਣਾ ਨਹੀਂ ਆਪਣਾ ਕਾਬੂ ਰੱਖ ਸਕਦਾ ਤੇ ਉਹ ਇਹ ਬੰਦੇ ਕਰਨਾ ਜਿਹੜੇ ਵਾਪਰ ਜਾਂਦੀ ਹੈ ਦੇਖੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਸਰਕਾਰਾਂ ਨੂੰ ਖਾਸ ਕਰਕੇ ਕਿ ਜਿਹੜੇ ਧਾਰਮਿਕ ਸਾਡੇ ਹੁੰਦੇ ਆ ਤਬਾਦਿਆਂ ਮਨਾਉਣ ਦਾ ਅਧਿਕਾਰ ਉਹ ਕੇਵਲ ਤਾਂ ਕੇਵਲ ਸ਼ਾਹਮਨੀ ਕੋਦਰਾ ਪ੍ਰਬੰਧਕ ਕਮੇਟੀ ਨੂੰ ਸਰਕਾਰਾਂ ਜਿਹੜੀਆਂ ਉਹ ਮਨਾ ਸਕਦੀਆਂ ਕਿਸ ਰੂਪ ਦੇ ਵਿੱਚ ਕੋਈ ਕੋਈ ਵੱਡਾ ਕਾਰਜਕਰਨ ਸਤਗੁਰਾਂ ਦੇ ਸੰਮੋਖ ਹੋ ਕੇ ਕੋਈ ਵੱਡਾ ਹਸਪੀਟਲ ਖੋਲ ਦੇਣ ਕੋਈ ਜਨਰਿੰਗ ਕਾਲਜ ਵੱਡਾ ਖੋਲ ਦੇਣਾ ਕੋਈ ਮਾਰਕੀਟਾ ਵੱਡਾ ਬਣਾ ਦੇਣਾ ਹੋਰ ਕਾਰਜ ਕਰਨਾ ਮਨਾਉਣ ਦੀ ਸਕਦੇ ਪਰ ਅਸੀਂ ਇਹਦੇ ਸੰਬੰਧ ਦੇ ਵਿੱਚ ਹੁਣ 14 ਤਰੀਕ ਨੂੰ ਮੀਟਿੰਗ ਰੱਖੀ ਆ ਜਿਹਦੇ ਵਿੱਚ ਅਸੀਂ ਸਾਰੇ ਬੈਠ ਕੇ ਕਿਉਂਕਿ ਸਾਡੀ ਸ਼ਤਾਬਦੀ ਤਾਂ ਉਦਾਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਗੁਰੂ ਕੇ ਮਹਿਲ ਤੋਂ ਸ਼ੁਰੂ ਹੋ ਗਈ ਸੀ ਹੁਣ ਅਸੀਂ ਇੱਕ ਵੱਡਾ ਸਵਾਗਤ ਕਰਕੇ ਵੀ ਹਟੇ ਆਂ ਪਰ ਸਰਕਾਰਾਂ ਆਪਣੇ ਅਦਾਰੇ ਤੱਕ ਸੀਮਤ ਰਹਿਣ ਕਿਉਂਕਿ ਪਹਿਲਾਂ ਵੀ ਦੇਖਿਆ ਜਦੋਂ ਕਦੋਂ ਸਰਕਾਰਾਂ ਹੁੰਦੀਆਂ ਤੇ ਉਹ ਜਿਹੜੇ ਯਤਨ ਕਰਦੀਆਂ 550ਵੇਂ ਸਾਲੇ ਪ੍ਰਕਾਸ਼ ਦਿਹਾੜੇ ਤੇ ਕਾਂਗਰਸ ਨੇ ਵੀ ਯਤਨ ਕੀਤਾ ਸੀ ਪਰ ਉਹ ਕੋਈ ਫਰੂਟ ਫੁੱਲ ਨਹੀਂ ਨਿਕਲਦਾ ਸਾਡੇ ਅਸੀਂ ਸ਼ਹਾਬ ਦੀਆਂ 23 24 25 ਨੂੰ ਤਿੰਨ ਦਿਨ ਲਗਾਤਾਰ ਪਹਿਲਾਂ ਉਹਦੇ ਨਗਰ ਕੀਰਤਨ ਹੋਣੇ ਆ ਤੇ ਸਰਕਾਰਾਂ ਉਹਦੇ ਵਿੱਚ ਸ਼ਮੂਲੀਅਤ ਕਰਨ ਗੁਇੰਦਵਾਲ ਸਾਹਿਬ ਦੇ ਵਿੱਚ ਵੀ ਸ਼ਤਾਬਦੀ ਬਣਾਈ ਗਈ ਸੀ ਉਸ ਵੇਲੇ ਸਰਕਾਰ ਨੇ ਕੋਈ ਪ੍ਰਬੰਧ ਜਾਂ ਸਹਯੋਗ ਜਿਹੜੀ ਗੁਇੰਦਵਾਲ ਵਿਖੇ ਮਨਾਈ ਗਈ ਸੀ ਉਹ ਮੈਂ ਸਾਹਮਣੇ ਇੱਕ ਮਿਸਾਲੀ ਸ਼ਤਾਬਦੀ ਸੀ ਜਿਹਦੇ ਵਿੱਚ ਲਗਾਤਾਰ 1 ਮਹੀਨਾ ਲੋਕਾਂ ਨੇ ਵੱਡੀ ਤਰ੍ਹਾਂ ਲੋਕ ਦਿੱਤੇ ਪਰ ਮੈਂ ਕਹਿ ਸਕਦਾ ਵੀ ਕਿਸੇ ਨੇ ਉਹਨਾਂ ਛੜਕਾਂ ਦੇ ਉੱਤੇ ਪੈਚ ਵਰਕ ਵੀ ਨਹੀਂ ਕੀਤਾ ਸੋ ਇਸ ਕਰਕੇ ਉਦੋਂ ਵੀ ਮੈਂ ਸਟੇਜ ਤੇ ਵੀ ਕਿਹਾ ਸੀ ਕਿ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਨੂੰ ਸਹੂਲਤਾਂ ਦੇਣੀਆਂ ਤੇ ਉਹ ਸ਼ਤਾਬਦੀ ਦੇ ਪਰ ਭਾਈ ਕੋ ਐਸੀ ਗੱਲ ਕਰ ਜਾਣੀ ਜਿਹੜੀ ਹਮੇਸ਼ਾ ਸਰਦੀਪ ਕਾਲ ਉਹਦੇ ਜਿਹੜੇ ਆਜ਼ਾਦ ਬਣੇ ਰਹੇ ਅੱਲਾ ਦਾ ਧਾਰਮਿਕ ਸ਼ਤਾਬਦੀਆਂ ਦਾ ਸਿਆਸੀਕਰਨ ਕਰਨ ਦੀ ਕੋਸ਼ਿਸ਼ ਦੇਖੋ ਇਹਦਾ ਕੁਦਰਤੀ ਆਪਾਂ ਮੈਂ ਹੁਣ ਦੇਖਦਾ ਰੋਜ਼ ਉਹ ਵੱਡੇ ਪੇਜ ਦੇ ਉੱਤੇ ਇhtiyar ਦਿੱਤਾ ਜਾਂਦਾ ਮੈਨੂੰ ਇਹ ਨਹੀਂ ਕੋਈ ਵੀ ਉਹਦੇ ਬਾਰੇ ਇhtiyar ਦੇਣ ਜੀ ਸੱਦ ਕੇ ਦੇਣ ਪਰ ਜਿਹੜਾ ਮੈਂ ਕਿਹਾ ਵੀ ਉਹਨੂੰ ਧਾਰਮਿਕ ਤੌਰ ਦੇ ਉੱਤੇ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਾਥਿਆ ਮਨਾਉਂਦੀ ਵੀ ਆ ਉਹ ਚਾਹਣ ਜੀ ਆਇਆਂ ਨੂੰ ਪਰ ਤੁਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਵੀ ਸਰਕਾਰ ਨੂੰ ਅਪੀਲ ਕੀਤੀ ਸੀ ਉਸ ਤੋਂ ਬਾਅਦ ਪੁਲਤਾਰ ਸੰਦਵਾ ਦਾ ਬਿਆਨ ਵੀ ਆਇਆ ਉਹ ਕਹਿੰਦੇ ਜੀ ਪਹਿਲਾਂ ਵੀ ਸਰਕਾਰਾਂ ਮਨਉਂਦੀ ਆ ਦੇਖੋ ਪਹਿਲਾਂ ਮੇਰੀ ਬੇਨਤੀ ਸੁਣੋ ਪਹਿਲਾਂ ਸਰਕਾਰਾਂ ਸਾਡੇ ਸਮਾਜਵਾਦ ਦੇ ਵਿੱਚ ਸਾਰਿਆਂ ਦੇ ਪਿੱਛੇ ਨੂੰ ਘਰੋਲ ਲਓ ਸਮੂਲੀਅਤ ਕਰਦੇ ਸੀ ਤੇ ਇਸ ਕਰਕੇ ਸਹਿਯੋਗ ਹੁੰਦਾ ਉਹਦੇ ਵਿੱਚ ਸਹਿਯੋਗ ਹੁਣ ਵੀ ਕਰਨ ਉਹ ਜੈਨ ਨੂੰ ਕਹਾਂ ਕਿਹੜੀ ਪ੍ਰਧਾਨ ਜੀ 14 ਤਰੀਕ ਨੂੰ ਤੁਸੀਂ ਮੀਟਿੰਗ ਕਰ ਰਹੇ ਹੋ ਇਹ ਸਾਰੇ ਜਥੇਬੰਦੀ ਇਹਦੇ ਵਿੱਚ ਹਾਂ ਜਥੇਬੰਦੀਆਂ ਸਾਰੀਆਂ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਹੋਰ ਸਾਰੀਆਂ ਸਮੂਚੀਆਂ ਜਥੇਬੰਦੀਆਂ ਨੇ ਹਾਂ ਸਿੰਘ ਜਥੇਬੰਦੀਆਂ ਟਕਸਾਲਾਂ ਸਿੱਖ ਵਿਦਵਾਨ ਆ ਫਿਰ ਉਹਦੇ ਵਿੱਚ ਸਟੱਡੀ ਸਰਕਲ ਆ ਉਹਦੇ ਵਿੱਚ ਫਿਰ ਸਿੱਖ ਮਿਸ਼ਨਰੀ ਵਾਲੇ ਸਾਰਿਆਂ ਨੂੰ ਅਸੀਂ ਉਹ ਸਾਰਿਆਂ ਨੂੰ ਅਸੀਂ ਕਾਲ ਕੀਤਾ ਜੀ ਧੰਨਵਾਦ